ਪਾਰਟੀ ਨੇ ਇਹ ਕਿਹਾ ਕਾਂਗਰਸ ਕਾਂਗਰਸ ਪਾਰਟੀ ਨੇ ਦੋਆਬੇ ਵਿੱਚ ਜਲੰਧਰ ਤੋਂ ਸੇਵਾ ਕਰਨ ਦਾ ਮੌਕਾ ਦਿੱਤਾ ਉਸ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਹੈ ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਵਾਜ਼ ਗੁਸਈਆਂ ਮੇਰਾ ਮਾਥੇ ਛਤਰ ਤਰ ਹੈ ਮੈਂ ਸੇਵਕ ਬਣ ਕੇ ਭਾਜੀ ਜਲੰਧਰ ਅਰਧਵਾਬੇ ਵਿੱਚ ਮਾਲਕਾਂ ਕੋਲ ਜਾਣਾ ਹੈ ਜਿਸ ਤਰ੍ਹਾਂ ਸੁਦਾਮਾ ਆਪਣੇ ਕ੍ਰਿਸ਼ਨ ਕੋਲ ਗਿਆ ਤੇ ਕ੍ਰਿਸ਼ਨ ਨੇ ਨਮਾਜਿਆ ਮੈਂ ਉਸੇ ਤਰੀਕੇ ਸੁਦਾਮਾ ਬਣ ਕੇ ਦੁਆਬੇ ਵਿੱਚ ਜਲੰਧਰ ਜਾ ਰਿਹਾ ਤੇ ਮੈਂ ਜਲੰਧਰ ਨਿਵਾਸੀਆਂ ਨੂੰ ਦੁਆਬੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਕ੍ਰਿਸ਼ਨ ਸ਼੍ਰੀ ਕ੍ਰਿਸ਼ਨ ਜੀ ਬਣ ਕੇ ਸੰਭਾਲੋ ਤੇ ਇਹੀ ਮੇਰੀ ਅਰਦਾਸ ਹੈ ਇਹੀ ਅਰਦਾਸ ਮੈਂ ਅੱਜ ਸ੍ਰੀ ਹਰਮੰਦਰ ਸਾਹਿਬ ਆ ਕੇ ਕੀਤੀ ਹੈ ਕਿ ਮੈਨੂੰ ਬਲ ਦਵੇ ਵਾਹਿਗੁਰੂ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ ਜੋ ਮੇਰੇ ਤੇ ਆਸਾਂ ਉਮੀਦਾਂ ਲੱਗੀਆਂ ਮੈਂ ਉਹਨਾਂ ਤੇ ਪੂਰਾ ਉਤਰ ਸਕਾਂ ਜੋ ਚੌਧਰੀ ਪਰਿਵਾਰ ਵੱਲੋਂ ਇੱਕ ਵਿਰੋਧ ਤੁਹਾਡਾ ਜਾਰੀ ਕੀਤਾ ਜਾ ਰਿਹਾ ਹੈ ਅੱਜ ਯਾਰ ਆਪਾਂ ਗੁਰਦੁਆਰਾ ਸਾਹਿਬ ਆਏ ਹੋਏ ਜੋ ਕੀਤਾ ਜਾ ਚੁਣਿਸਾਂ ਪਰ ਹਾਣੀਆਂ ਗੱਲਾਂ ਹੋ ਗਈਆਂ ਜਦੋਂ ਅੱਗੇ ਗੱਲ ਤੇਰੇ ਦੇ ਲਈ ਇੱਕ ਨਵਾਂ ਤੁਜ਼ਰਬਾ ਹਲਾਜੀ ਪਗੜ ਸਿੰਘ ਜੀ ਵੀ ਤੁਹਾਡੇ ਨਾਲ ਨਜ਼ਰ ਆ ਰਹੇ ਨੇ ਤਾਂ ਕੀ ਲੱਗਦਾ ਕਿ ਉੱਥੋਂ ਦੇ ਜਿਹੜੇ ਸਥਾਨਕ ਲੀਡਰ ਨੇ ਜਾਂ ਲੋਕ ਸਾਥ ਦੇਣ ਦੇਖੋ ਜਦੋਂ ਮੈਂ ਖਰੜ ਤੋਂ ਚਮਕੌਰ ਸਾਹਿਬ ਗਿਆ ਸੀ ਉੱਥੇ ਵੀ ਜਾ ਕੇ ਮੈਂ ਲੋਕਾਂ ਦੀ ਸੇਵਾ ਕੀਤੀ ਅੱਜ ਤੁਸੀਂ ਚਮਕੌਰ ਸਾਹਿਬ ਦੇਖੋ ਜਿਹੜਾ ਪੰਜਾਬ ਦੇ ਵਿੱਚ ਜੀ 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 ਜਾਨੀ ਜਾਨੀ ਜੀ कंटिन्यू ਰੱਖ ਮੈਂ ਖਰੜ ਤੋਂ ਚਮਕੌਰ ਸਾਹਿਬ ਸੇਵਾ ਵਿੱਚ ਗਿਆ ਸੀ ਲੋਕਾਂ ਨੇ ਮੈਨੂੰ ਆਜ਼ਾਦ ਜਿਤਾਇਆ ਸੀ ਉੱਥੇ ਤੇ ਅੱਜ ਤੁਸੀਂ ਚਮਕੌਰ ਸਾਹਿਬ ਦੇਖੋ ਜਿਹੜਾ ਕਿਸੇ ਸਮੇਂ ਪਿਛੜਿਆ ਹੋਇਆ ਇਲਾਕਾ ਗਿਣਿਆ ਜਾਂਦਾ ਸੀ ਅੱਜ ਪੰਜਾਬ ਦਾ ਮੋਹਰੀ ਇਲਾਕਾ ਹੈ ਉੱਥੇ ਬਹੁਤ ਵੱਡੀ ਡਿਵੈਲਪਮੈਂਟ ਹੋਈ ਹੈ ਜਿਸ ਤਰ੍ਹਾਂ ਇੱਥੇ ਚਮਕੌਰ ਸਾਹਿਬ ਦੇ ਵਿੱਚ ਗਲਿਆਰਾ ਬਣਿਆ ਐਸੀ ਚਮਕੌਰ ਇੱਥੇ ਅੰਮ੍ਰਿਤਸਰ ਦੇ ਵਿੱਚ ਗਲਿਆਰਾ ਬਣਿਆ ਉਸੇ ਤਰ੍ਹਾਂ ਉਸੇ ਤਰਜ਼ ਦੇ ਚਮਕੌਰ ਸਾਹਿਬ ਦੇ ਵਿੱਚ ਗਲਿਆਰਾ ਬਣਿਆ ਜਿਸ ਤਰ੍ਹਾਂ ਆਨੰਦਪੁਰ ਸਾਹਿਬ ਦੇ ਵਿੱਚ ਬਣਿਆ ਉਸੇ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਇੱਕ ਬਹੁਤ ਵੱਡੀ ਯਾਦਗਾਰ ਬਣੀ ਕਜੂਬਾ ਉੱਥੇ ਐਸੀ ਬਣਾਇਆ ਜੀ ਦਾ ਮੈਨੂੰ ਸੇਵਕ ਹੋਣ ਦਾ ਮੌਕਾ ਮਿਲਿਆ ਚਮਕੌਰ ਸਾਹਿਬ ਦੀ ਕੋਈ ਸੜਕ ਕੱਚੀ ਨਹੀਂ ਰਹੀ ਚਾਹੇ ਉਹ ਖੇਤਾਂ ਨੂੰ ਜਾਂਦੀ ਹੈ ਚਾਹੇ ਉਹ ਪਿੰਡ ਨੂੰ ਜਾਂਦੀ ਹੈ ਚਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਬਣ ਰਹੀ ਹੈ ਚਮਕੌਰ ਸਾਹਿਬ ਦੇ ਵਿੱਚ ਕਾਲਜ ਬਣ ਰਹੇ ਹੈ ਮੈਨੂੰ ਸ਼ੌਕ ਹੈ ਡਵੈਲਪਮੈਂਟ ਦਾ ਉਸੇ ਸ਼ੌਕ ਨੂੰ ਲੈ ਕੇ ਮੈਂ ਜਲੰਧਰ ਦੇ ਵਿੱਚ ਆ ਰਿਹਾ ਤੇ ਜਲੰਧਰ ਦੇ ਲੋਕਾਂ ਨੂੰ ਇਹੀ ਮੇਰੀ ਬੇਨਤੀ ਹੈ ਕਿ ਤੁਸੀਂ ਮੈਨੂੰ ਗੋਦ ਲਓ ਮੈਂ ਤੁਹਾਡਾ ਹੋਣ ਵਾਸਤੇ ਆ ਰਿਹਾ ਕਦੇ ਮੇਰੇ ਬਜ਼ੁਰਗ ਦੁਆਬੇ ਚ ਰਹਿੰਦੇ ਸੀ ਮੇਰਾ ਗੋਦ ਮੇਰੇ ਗੋਦ ਦੇ ਜਿਹੜੇ ਜਿਠੇਰੇ ਆ ਉਹ ਜਲੰਧਰ ਦੇ ਵਿੱਚ ਹੈ ਜਲੰਧਰ ਚੋ ਮੇਰੇ ਜਲੰਧਰ ਏਰੀਆ ਚੋ ਮੇਰੇ ਬਜ਼ੁਰਗ ਉੱਠ ਕੇ ਗਏ ਹੋਏ ਹੈ ਸੋ ਮੈਂ ਅੱਜ ਫੇਰ ਆਪਣੇ ਧਰਤੀ ਤੇ ਜਾ ਰਿਹਾ ਮੈਨੂੰ ਉਹ ਧਰਤੀ ਨਵਾਜੇ ਇਹੀ ਮੇਰੀ ਅਰਦਾਸ ਹੈ ਸਾਡੇ ਸਾਹਮਣੇ ਸੁਸ਼ੀਲ ਰਿੰਕੂ ਆ ਦੂਸਰੇ ਪਾਸੇ ਪਵਨ ਤੀਨੂ ਵੀ ਅੱਜ ਐਲਾਨ ਹੋ ਸਕਦਾ ਉਹ ਕਿੰਨਾ ਕਿਤੇ ਕੰਮ ਦੀ ਤੁਹਾਡੇ ਚੁਣੌਤੀ ਸਮਝਦੇ ਹੁਣ ਜਿੱਤੇ ਖੜੇ ਹੈ ਨਾ ਇਹ ਕੁਛ ਅੱਗੇ ਨਹੀਂ ਰਹਿਣ ਦਿੰਦਾ ਅੱਜ ਦੀ ਆਮ ਆਦਮੀ ਪਾਰਟੀ ਦੇ 2022 ਦੀ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਜੀ ਫਰਕ ਸਮਾਂ ਜਿਹੜੀ ਪਹਿਲਾਂ ਆਮ ਆਦਮੀ ਪਾਰਟੀ ਆਈ ਸੀ ਕਿ ਭਲੇਖਾ ਪਾ ਕੇ ਆਈ ਸੀ ਇਨਕਲਾਬ ਦਾ ਲੇਕਿਨ ਉਹ ਇਨਕਲਾਬ ਪਤਾ ਨਹੀਂ ਕਿੱਥੇ ਰੁਲ ਗਿਆ ਦੇਖਿਆ ਹੀ ਨਹੀਂ ਇੱਕ ਦਿਨ ਵੀ ਜੋ ਮੁੱਖ ਮੰਤਰੀ ਪਹਿਲਾਂ ਚਿਹਰਾ ਹੁੰਦਾ ਸੀ ਅੱਜ ਉਹ ਚਿਹਰਾ ਬਿਲਕੁਲ ਤੁੰਧੜਾਲ ਗਿਆ ਅੱਜ ਕੁਝ ਹੋਰ ਬਣ ਗਿਆ ਇਹ ਜਿਹੜੀ ਲੜਾਈ ਹੈ ਅੱਜ ਪੰਜਾਬ ਦੇ ਹੋਂਦ ਦੀ ਲੜਾਈ ਹੈ ਜਿਹੜਾ ਮੁੱਖ ਮੰਤਰੀ ਕੇਂਦਰ ਸਾਹਿਬ ਦੇ ਕੇਂਦਰ ਦੇ ਨਾਲ ਮਿਲ ਕੇ ਪੰਜਾਬ ਦੇ ਖਿਲਾਫ ਸਾਜ਼ਿਸ਼ਾਂ ਕਰ ਰਿਹਾ ਹੈ ਜਿਸ ਨੇ ਕਿਸਾਨੀ ਨੂੰ ਖਤਮ ਕਰਨ ਵਾਸਤੇ ਜੋ 12 ਗੋਲੀਆਂ ਚੱਲੀਆਂ ਉਹਨਾਂ ਦਾ ਸਾਥ ਦਿੱਤਾ ਹੈ ਜਿਸ ਨੇ ਪੰਜਾਬ ਦੇ ਨੌਜਵਾਨਾਂ ਨੂੰ NSA ਲਗਾ ਕੇ ਅੰਦਰ ਡੱਕਿਆ ਹੈ ਉਸ ਮੁੱਖ ਮੰਤਰੀ ਨੂੰ ਅੱਜ ਸਬਕ ਸਿਖਾਉਣ ਦਾ ਮੌਕਾ ਹੈ ਜਿਹੜੀ ਸਰਕਾਰ ਕੇਂਦਰ ਦੀ ਪੰਜਾਬ ਦੇ ਲੋਕਾਂ ਨੂੰ ਤੋੜਨਾ ਚਾਹੁੰਦੀ ਹੈ ਜਿਹੜੇ ਪੰਜਾਬ ਦੇ ਵਿਰੋਧੀ ਐ ਅੱਜ ਉਹਨਾਂ ਨੂੰ ਪਛਾਣਨ ਦੀ ਲੋੜ ਐ ਤੇ ਪੰਜਾਬ ਦੀ ਹੋਂਦ ਦੀ ਲੜਾਈ ਐ ਜਿਹੜੀ ਅਸੀਂ ਅੱਗੇ ਹੋ ਕੇ ਲੜਾਗੇ ਸਤਿਪਾਲ ਖੇੜਾ ਇੱਕ ਚੀਜ਼ ਐ ਸੁਖਪਾਲ ਖੇੜਾ ਨੂੰ ਕਿਵੇਂ ਦੇਖਦੇ ਹੋ ਕਿ ਸੀਐਮ ਇਸ ਚੀਜ਼ ਦੇ ਉੱਤੇ ਉਹਨਾਂ ਨੂੰ ਉਤਾਰਿਆ ਗਿਆ ਦੇਖੋ ਸਾਰੇ ਹੀ ਤਕੜੇ ਯੋਧੇ ਉਤਾਰੇ ਜਾਣਗੇ ਚਾਹੇ ਉਹ ਸੁਖਪਾਲ ਖੇੜਾ ਜੀ ਐ ਚਾਹੇ ਕੋਈ ਬਾਕੀ ਐ ਇੱਥੋਂ ਦੇ ਚਾਹੇ ਐਮਪੀ ਐ ਹਰ ਤਕੜੇ ਚਿਹਰੇ ਨੂੰ ਜਿਹਨੂੰ ਲੋਕ ਪਸੰਦ ਕਰਦੇ ਐ ਉਹਨਾਂ ਨੂੰ ਚੋਣ ਵਿਧਾਂਚ ਉਤਾਰਿਆ ਜਾਏਗਾ ਬਾਸਪਾ ਕਹਿ ਰਹੀ ਹੈ ਅਬ ਕੀ ਬਾਅਦ 400 ਬਾਦ ਉਹ ਦਿੱਲੀ ਦੀਆਂ ਗੱਲਾਂ ਯਾਰ ਥੈਂਕ ਯੂ ਥੈਂਕ ਯੂ ਪੰਜਾਬ 'ਚ ਕੋਈ ਜੋਰ ਆਏਗਾ ਬਾਸਪਾ ਦਾ ਚਲੋ ਇਹ ਹੋਈ ਆਈਡੀ ਹੀ ਹੈ ਕੋਈ ਕੰਮ ਹੀ ਨਹੀਂ ਮੁੱਖ ਮੰਤਰੀ ਜਰਨੈਲ ਜੀ ਇਹਦੇ ਪੈ ਰਹੇ ਯਾਰ ਨਾ ਲੋਜ ਬੋਲਿਆ ਜੀ ਪੀਆ ਜੀ ਕੀ ਚੁੱਪ ਕਰੋਗੇ ਕੋੜਾ ਬਿਛਾ ਕੋੜਾ ਬਿਛਾ ਪੰਜਾਬ ਦੇ ਵਿੱਚ ਇਹ ਕਹਿੰਦੇ ਜੀ ਇਨਕਲਾਬੀ ਆ ਗਿਆ ਤੇ ਜਦੋਂ ਕਾਂਗਰਸ ਨੂੰ ਛੱਡ ਕੇ ਗਿਆ ਇਹਨਾਂ ਦੇ ਵਿੱਚ ਤਾਂ ਇਨਕਲਾਬੀ ਬਣ ਗਿਆ ਜਦ ਇਹਨਾਂ ਨੂੰ ਛੱਡ ਕੇ ਭਾਜਪਾ ਚ ਗਿਆ ਤਾਂ ਉਹ ਗद्दार ਬਣ ਗਿਆ ਇੱਕ ਵਾਰ ਦੇਹਲੀ ਤੇ ਟੱਪਿਆ ਹੋਇਆ ਉਹਦਾ ਪਤਾ ਨਹੀਂ ਕਿੰਨੇ ਆ ਦੇਹਲੀਆਂ ਉਹਨੇ ਟੱਪੜੀਆਂ ਇਹ ਇਸ ਕਰਕੇ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈ ਜਿਹੜੇ ਆਪ ਹੀ ਗਦਾਰੀਆਂ ਧੋਖੇ ਕਰਕੇ ਇਹ ਆਪਣੇ ਆਪ ਨੂੰ ਬਦਲ ਰਹੇ ਆ ਤੇ ਬਦਲ ਬਦਲ ਕੇ ਦੂਸਰੇ ਆਪਾਂ ਜਾਂਦੇ ਧੋਖੇ ਦਿੰਦੇ ਆ ਧੋਖੇ ਬਾਜਾਂ ਦੇ ਸਾਨੂੰ ਬਚਣਾ ਪੈਣਾ ਹੈ ਕਿਉਂਕਿ ਜੀ ਤੁਹਾਡੀ ਸਿੰਪਲਿਸਿਟੀ ਕਰਕੇ ਲੋਕਾਂ ਨੂੰ ਪਸੰਦ ਕਰਦੇ ਨੇ ਜਿਹਨਾਂ ਕਰਦੇ ਹੈ ਕਿਉਂਕਿ ਜੀ ਸਿੰਪਲਿਸਿਟੀ ਹੈ ਉਸ ਨੂੰ ਲੋਕ ਬਹੁਤ ਪਸੰਦ ਕਰਦੇ ਆ ਜੋ ਬਾਪ ਦਾਦੇ ਨੇ ਆਕਾ ਦਿੱਤੀਆਂ ਉਹ ਬਦਲਦੀਆਂ ਨਹੀਂ ਹੁੰਦੀਆਂ ਜੀ ਨੂੰ ਗਰੀਬੀ ਦੇ ਵਿੱਚ ਜਿਹਨੇ ਚਟਨੀ ਰੋਟੀ ਉੱਪਰ ਆ ਕੇ ਖਾਧੀ ਹੋਈ ਹੈ ਉਹਨੂੰ ਚਟਨੀ ਵਾਲੀ ਰੋਟੀ ਸਵਾਦ ਲੱਗਦੀ ਆ